ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਭੰਗੂ ਹੋਮਿਓ ਹਾਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਆਇਆਂਗੇ ਨਿਊ ਮਾਡਰਨ ਲੈਬ ਸੁਲਰ ਘਰਾਟ ਤੇ। ਅੱਜ ਆਪਾਂ ਗੱਲ ਕਰਾਂਗੇ lab technician ਬਾਈ ਜਗਸੀਰ ਸਿੰਘ ਜੀ ਹੋਰਾਂ ਨਾਲ। ਅੱਜ ਆਪਾਂ ਕੁਝ ਉਹ ਗੱਲਾਂ ਪੁੱਛਾਂਗੇ ਇਹਨਾਂ ਨੂੰ ਜਿਹੜੀਆਂ ਕਿ ਆਮ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਪਰ ਪਤਾ ਹੋਣੀਆਂ ਜ਼ਰੂਰੀ ਨੇ। ਆਜੋ ਬਾਈ ਜੀ, ਅਹ ਦੋ ਮਿੰਟ ਆਇਓ ਬਾਈ ਜੀ ਮਾੜੇ, ਅਸੀਂ ਤੁਹਾਡੇ ਨਾਲ ਕੁਝ ਕੁਐਸਚਨ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਅਹ ਬਾਈ ਜੀ, ਅਸੀਂ ਤੁਹਾਡੇ ਨਾਲ ਇੱਕ- ਇੱਕ ਕਾਮਨ ਕੁਐਸਚਨ ਕਰਨਾ ਵੀ ਲਾਈਕ ਅਸੀਂ ਬਾਜ਼ਾਰ ਦੇ ਵਿੱਚ ਅਲੱਗ-ਅਲੱਗ ਲੈਬ ਤੇ ਟੈਸਟ ਕਰਾਉਣੇ ਆ।
ਹਾਂਜੀ,
ਲਾਈਕ ਮੰਨ ਲਓ ਅਸੀਂ ਦੋ ਟੈਸਟ ਕਰਵਾ ਲੈਂਦੇ ਆ, ਇੱਕ ਤਾਂ ਹੁੰਦਾ C B C complete blood count ਦਾ ਔਰ ਸੈਕੰਡ ਹੁੰਦਾ ਵਿਡਾਲ ਟਾਈਫਾਇਡ ਦਾ ਟੈਸਟ। ਇਹ ਦੋਨੋਂ ਟੈਸਟ ਮਤਲਬ ਅਹ, ਇਹ ਕਾਮਨ ਟੈਸਟ ਹੈ। ਇਹ ਹਰ ਕੋਈ ਜਿਹੜਾ ਪੇਸ਼ੈਂਟ ਆ, ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਕੋਈ ਵਾਇਰਲ ਫੀਵਰ ਹੁੰਦਾ, ਕੋਈ ਇਨਫੈਕਸ਼ਨ ਹੁੰਦੀ ਆ, ਕੋਈ ਬੁਖਾਰ ਹੋ ਜਾਂਦਾ, ਨਾਰਮਲੀ ਕਫ ਕੋਲਡ ਹੁੰਦੀ ਆ, ਤਾਂ ਸਭ ਤੋਂ ਪਹਿਲਾਂ ਜਿਹੜੇ ਦੋ ਟੈਸਟ ਇਹ ਕਰਵਾਉਣ, ਮਤਲਬ ਕਿ ਡਾਕਟਰ ਬਿਨਾਂ ਡਾਕਟਰ ਦੇ ਰეკਮੈਂਡ ਤੋਂ ਆਪਣੇ ਆਪ ਵੀ ਇਹ ਟੈਸਟ ਕਰਵਾ ਲੈਂਦਾ। ਤਾਂ ਜੇਕਰ ਜਿਹੜੇ ਇਹ ਦੋ ਟੈਸਟ ਹੁੰਦੇ ਆ, ਇਹਨਾਂ ਦੀ ਐਕਚੁਅਲ ਪ੍ਰਾਈਸ ਤੁਸੀਂ ਦੱਸੋ ਵੀ ਕਿੰਨੇ ਪੈਸੇ ਤੁਸੀਂ ਚਾਰਜ ਕਰਦੇ ਹੋ ਇਹਦੇ?
ਇਹਨਾਂ ਦੀ ਐਕਚੁਅਲ ਪ੍ਰਾਈਸ ਹੈਗੀ ਆ ਡਾਕਟਰ ਸਾਹਿਬ ਇੱਕ ਸੌ ਪੰਜਾਹ, ਡੇਢ ਸੌ ਰੁਪਏ ਜੀ।
ਓਕੇ, ਇੱਕ ਸੌ ਪੰਜਾਹ।
C B C ਸੌ ਰੁਪਏ ਜੀ ਤੇ ਵਿਡਾਲ ਦਾ ਪੰਜਾਹ ਰੁਪਏ ਜੀ, ਪੰਜਾਹ ਰੁਪਏ ਜੀ।
ਜੀ, ਠੀਕ ਹੈ ਜੀ, ਇੱਕ ਸੌ ਪੰਜਾਹ ਮਤਲਬ ਡੇਢ ਸੌ ਰੁਪਏ।
ਹਾਂਜੀ
ਠੀਕ ਹੈ ਜੀ। ਸੋ ਅਸੀਂ ਤੁਹਾਨੂੰ ਹੁਣ ਜਿਹੜਾ ਸਾਡਾ ਮੇਨ ਕੁਐਸਚਨ ਆ ਉਹ ਇਹ ਹੈਗਾ ਜੀ ਕਿ ਜਿਹੜਾ ਤੁਸੀਂ ਇੱਕ ਸੌ ਪੰਜਾਹ ਵਿੱਚ ਦੋਨੋਂ ਟੈਸਟ ਕਰ ਰਹੇ ਹੋ, ਠੀਕ ਹੈ, ਤੇ ਇਹੀ ਜਿਹੜੀ ਇਹ ਦੋਨੋਂ ਟੈਸਟ ਨੇ, ਜਦੋਂ ਅਸੀਂ ਕਿਸੇ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਲੈਬ ਤੇ ਜਾਂਦੇ ਆ, ਕਰਵਾਉਂਦੇ ਆ, ਕਈ ਲੈਬ ਵਾਲੇ ਇਹੀ ਟੈਸਟ ਦੇ ਸਾਡੇ ਤੋਂ ਸੌ ਰੁਪਏ ਲੈ ਲੈਂਦੇ ਆ, ਕਈ ਸੌ ਰੁਪਏ ਤੋਂ ਘੱਟ ਵੀ ਲੈ ਲੈਂਦੇ ਆ, ਅੱਸੀ ਰੁਪਏ ਵੀ ਲੈ ਲੈਂਦੇ ਆ, ਤੇ ਕਈ ਹੋ ਸਕਦਾ ਇਸ ਤੋਂ ਜ਼ਿਆਦਾ ਵੀ ਲੈ ਲੈਂਦੇ ਆ ਜੇਕਰ ਅਸੀਂ ਵੱਡੇ ਸ਼ਹਿਰ ਦੇ ਵਿੱਚ ਜਾਂਦੇ ਹਾਂ। ਤਾਂ ਸਾਨੂੰ ਇਹ ਕਲੀਅਰ ਕਰੋ।
ਡਾਕਟਰ ਸਾਹਿਬ, ਇਹੀ ਫਰਕ ਹੈ ਜੀ, ਇੱਥੇ ਹੀ ਫਰਕ ਆ ਸਾਰਾ ਸਿਸਟਮ। ਜਿਹੜਾ C B C ਦਾ ਐਕਚੁਅਲ ਪ੍ਰਾਈਸ ਆ ਉਹ ਸੌ ਰੁਪਏ ਜੀ ਤੇ ਨਾਲ ਵਿਡਾਲ ਦਾ।
ਓਕੇ,
ਜ਼ਿਆਦਾਤਰ ਲੈਬ ਵਾਲੇ ਵੀ ਇਹ ਟੈਸਟ ਲਗਾਉਂਦੇ ਨਹੀਂ ਵਿਡਾਲ ਦਾ ਟੈਸਟ, ਮਤਲਬ ਕਿ ਕਰਕੇ ਨਹੀਂ ਦਿੰਦੇ, ਇੱਦਾਂ ਹੀ ਰਿਪੋਰਟ ਭਰ ਕੇ ਦਿੰਦੇ ਆ C B C ਤੇ ਵਿਡਾਲ ਦਾ।
ਲਗਾਉਂਦੇ ਨਹੀਂ ਮਤਲਬ?
ਜਦੋਂ C B C Widal ਦਾ ਰੇਟ ਡੇਢ ਸੌ ਰੁਪਏ ਜੀ, ਜਦੋਂ ਵਿਡਾਲ ਦਾ ਟੈਸਟ ਲਾਈ ਨਹੀਂ ਉਹਨਾਂ ਨੇ, ਫਿਰ ਚਾਹੇ ਸੌ ਲੈ ਲੈਣ, ਚਾਹੇ ਇੱਕ ਸੌ ਵੀਹ ਲੈ ਲੈਣ, ਇੱਕ ਸੌ ਤੀਹ ਲੈ ਲੈਣ, ਫਿਰ ਉਹਨਾਂ ਨੇ ਕੀ ਹੁੰਦਾ ਜਦੋਂ ਟੈਸਟ ਹੀ ਨਹੀਂ ਲਗਾਇਆ ਉਹਨਾਂ ਨੇ।
ਜੀ ਜੀ, ਓਕੇ ਜੀ। ਮਤਲਬ ਤੁਹਾਡਾ ਇਹ ਕਹਿਣਾ ਕਿ ਜਦੋਂ ਅਹ, ਮਤਲਬ ਜਿਹੜੇ ਲੈਬਸ ਵਾਲੇ ਇਹ ਟੈਸਟ ਦੇ ਘੱਟ ਪੈਸੇ ਟ- ਲੈ ਕੇ ਟੈਸਟ ਕਰ ਰਹੇ ਆ, ਕਿ ਉਹ ਦੋਨੋਂ ਟੈਸਟ ਦੀ ਐਕੂਰੇਸੀ ਸਹੀ ਨਹੀਂ ਦੇ ਰਹੇ, ਮਤਲਬ ਕਿ ਉਹਨਾਂ ਚੋਂ ਇੱਕ ਟੈਸਟ ਲਾ ਕੇ ਦੇ ਦਿੰਦੇ, ਇੱਕ ਟੈਸਟ ਐਜ਼ it is ਭਰ ਕੇ ਦੇ ਦਿੰਦੇ ਆ।
ਹਾਂਜੀ ਹਾਂਜੀ, ਐਜ it is ਭਰ ਕੇ ਦਿੰਦੇ ਜੀ ਇੱਦਾਂ ਹੀ,
ਦੋਸਤੋ, ਦੇਖ ਸਕਦੇ ਹੋ ਤੁਸੀਂ ਸਾਹਮਣੇ ਤੁਹਾਡੇ ਬਾਈ ਜੀ ਦੱਸ ਰਹੇ ਨੇ ਕਿ ਤੁਹਾਡੇ ਨਾਲ ਲੈਬ ਵਾਲੇ ਇਸ ਤਰ੍ਹਾਂ ਕਰ ਰਹੇ ਆ, ਮਤਲਬ ਕਿ ਜੇਕਰ ਤੁਸੀਂ ਉਹਨਾਂ ਤੋਂ ਦੋ ਟੈਸਟ ਕਰਵਾ ਰਹੇ ਹੋ, ਤੁਸੀਂ ਘੱਟ ਪੈਸੇ ਦੇ ਚੱਕਰ ਦੇ ਵਿੱਚ, ਤਾਂ ਤੁਹਾਡੇ ਨਾਲ ਇਸ ਤਰ੍ਹਾਂ ਹੋ ਜਾਂਦਾ, ਮਤਲਬ ਕਿ ਉਹ ਤੁਹਾਨੂੰ ਇੱਕ ਟੈਸਟ ਲਾ ਕੇ ਜਿਹੜਾ ਦੂਜਾ ਟੈਸਟ ਆ ਉਹ ਐਜ਼ it is ਇਦਾਂ ਭਰ ਕੇ ਦੇ ਦਿੰਦੇ ਆ, ਮਤਲਬ ਕਿ ਉਹ ਐਕਚੁਅਲ ਰਿਪੋਰਟ ਨਹੀਂ ਹੁੰਦੀ, ਅਸਲ ਰਿਪੋਰਟ ਨਹੀਂ ਹੁੰਦੀ।
ਕਿਉਂਕਿ ਡਾਕਟਰ ਸਾਹਿਬ ਮਰੀਜ਼ ਨੂੰ ਨਹੀਂ ਨਾ ਪਤਾ ਹੁੰਦਾ ਇਹ ਚੀਜ਼ ਦਾ।
ਹਾਂਜੀ ਹਾਂਜੀ, ਪੇਸ਼ੈਂਟ ਨੂੰ ਨਹੀਂ ਪਤਾ ਇਹਦੇ ਬਾਰੇ, ਇਹਨਾਂ ਬਾਰੇ ਇਹ ਅੰਦਰਲੀਆਂ ਗੱਲਾਂ ਨੇ, ਤੁਸੀਂ ਹੀ ਦੱਸ ਸਕਦੇ ਹੋ।
ਹਾਂ ਹਾਂਜੀ,
ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਤੁਹਾਨੂੰ ਇਹ ਇੱਕ ਮੈਸੇਜ ਆ ਕਿ ਤੁਸੀਂ ਜਦੋਂ ਵੀ ਕੋਈ ਆਪਣਾ ਬਲੱਡ ਟੈਸਟ ਕਰਵਾਉਣਾ, ਲਾਈਕ ਕੋਈ ਵੀ ਟੈਸਟ ਕਰਵਾਉਣਾ, ਇਕੱਲੇ C B C ਵਿਡਾਲ ਦੀ ਗੱਲ ਨਹੀਂ, ਕੋਈ ਵੀ ਟੈਸਟ ਕਰਵਾਉਣਾ, ਉਹਦੇ ਵਿੱਚ ਤੁਸੀਂ ਕੀ ਆ ਵੀਹ ਪੰਜਾਹ ਰੁਪਏ ਲੈਸ ਕਰਾਉਣ ਦੇ ਚੱਕਰ ਦੇ ਵਿੱਚ ਨਾ ਜਾਇਆ ਕਰੋ।
ਟੋਟਲ ਅੱਠ।
ਸੋ ਤੁਸੀਂ ਆਪਣੇ ਕੋਈ ਵੀ ਟੈਸਟ ਕਰਾਉਣੇ ਹੁੰਦੇ ਆ ਕਿਸੇ ਜੈਨੂਇਨ ਲੈਬ ਵਾਲਿਆਂ ਕੋਲ, ਜਿਸ ਤਰ੍ਹਾਂ ਇਹ ਬਾਈ ਜੀ ਨੇ, ਜਗਸੀਰ ਜੀ ਨੇ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਮਤਲਬ ਕਿ ਹੈਲਥ ਦੇ ਰਿਲੇਟਡ ਤੁਸੀਂ ਕੋਈ ਵੀ ਕੰਪਰੋਮਾਈਜ਼ ਨਾ ਕਰੋ ਹੈਲਥ ਦੇ ਨਾਲ। ਕੋਈ ਤੁਸੀਂ ਆਪਣੇ ਬਲੱਡ ਟੈਸਟ ਕਰਾਉਣੇ ਆ ਤਾਂ ਕਿਸੇ ਜੈਨੂਇਨ ਬੰਦੇ ਕੋਲੋਂ ਕਰਾ ਲਓ, ਕਰਾਇਆ ਕਰੋ। ਠੀਕ ਹੈ, ਕਈ ਵਾਰ ਪੈਸੇ ਸਾਡੇ ਕੋਲ ਘੱਟ ਘੱਟ ਹੁੰਦੇ ਆ, ਕਈ ਵਾਰ ਸਾਡੇ ਕੋਲ ਪੈਸੇ ਨਹੀਂ ਹੁੰਦੇ, ਤਾਂ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਜਿਹੜੀ ਪੇਮੈਂਟ ਆ ਉਹ ਬਾਅਦ ਵਿੱਚ ਕਰ ਦਾਂਗੇ, ਪਰ ਤੁਸੀਂ ਉਹਨਾਂ ਨਾਲ ਪੈਸੇ ਘੱਟ ਵੱਧ ਕਰਨ ਦੇ ਚੱਕਰ ਦੇ ਵਿੱਚ ਆਪਣੀ ਹੈਲਥ ਨਾਲ ਕੰਪਰੋਮਾਈਜ਼ ਨਾ ਕਰਿਆ ਕਰੋ, ਕਿਉਂਕਿ ਜੇਕਰ ਤੁਹਾਡੇ ਟੈਸਟ ਹੀ ਸਹੀ ਨਾ ਹੋਏ ਤਾਂ ਫਿਰ ਤੁਸੀਂ ਡਾਕਟਰ ਕੋਲੋਂ ਆਪਣਾ ਟ੍ਰੀਟਮੈਂਟ ਕਿੱਦਾਂ ਲਓਗੇ, ਕਿਸ ਤਰ੍ਹਾਂ ਤੁਸੀਂ ਮੈਡੀਸਨ ਲਓਗੇ? ਜੇਕਰ ਤੁਹਾਡਾ ਵਿਡਾਲ ਹੋਇਆ ਪੋਜ਼ਿਟਿਵ, ਇਹਨਾਂ ਨੇ ਤੁਹਾਨੂੰ ਨੈਗੇਟਿਵ ਕਰਕੇ ਦਿੱਤਾ, ਮਤਲਬ ਭਰ ਕੇ ਦਿੱਤਾ ਇਸ ਚੀਜ਼, ਤੁਹਾਡੇ ਤੋਂ ਡੇਢ ਸੌ ਰੁਪਏ ਦੀ ਬਦਲੇ ਤੁਹਾਡੇ ਤੋਂ ਸੌ ਰੁਪਏ ਲੈ ਲਏ, ਫਿਰ ਤੁਸੀਂ ਆਪਣਾ ਜਿਹੜਾ ਵਿਡਾਲ ਆ, ਉਹ ਟਾਈਫਾਇਡ ਆ, ਉਹਨੂੰ ਦਾ ਟ੍ਰੀਟਮੈਂਟ ਕਿੱਦਾਂ ਕਰਾਓਗੇ? ਸੋ ਠੀਕ ਹੈ ਜੀ, ਇਹ ਬਾਈ ਜੀ ਨੇ ਨਿਊ ਮਾਡਰਨ ਲੈਬ ਸੁਲਕਰਾਟ ਬਹੁਤ ਵਧੀਆ ਕੰਮ ਕਰਦੇ ਆ, ਜੈਨੂਅਨ ਕੰਮ ਕਰਦੇ ਆ। ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਪੈਸੇ ਦਾ ਕੋਈ ਇੱਦਾਂ ਕੰਪਰੋਮਾਈਜ਼ ਨਹੀਂ ਕਰਦੇ, ਅਸੀਂ ਜੈਨੂਅਨ ਜੋ ਐਕਚੁਅਲ ਰਿਪੋਰਟ ਹੁੰਦੀ ਆ ਉਹੀ ਰਿਪੋਰਟ ਦਿੰਦੇ ਆ, ਕਿ ਇਸ ਤਰ੍ਹਾਂ ਸਾਡਾ ਇਹ ਕੰਮ ਨਹੀਂ ਹੈਗਾ, ਅਸੀਂ ਭਰ ਕੇ ਰਿਪੋਰਟ ਦਿੰਦੇ ਹਾਂ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਦੁਆਰਾ ਇਹ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਸੋ ਵੀਡੀਓ ਦੇਖਣ ਲਈ thank you, ਧੰਨਵਾਦ।